ਹਾਂਜੀ ਕੱਲ ਸਾਨੂੰ ਸਾਡੀ ਟੀਮ ਇੰਸਪੈਕਟਰ ਗਰੇਂਦਰਜੀਤ ਸਿੰਘ ਨਾਗਰਾ ਐਸਐਚਓ ਟੰਡਾ ਇਹਨਾਂ ਦੇ ਨਾਲ ਛਡੇ ਮੇਲਾ ਜਸਪ੍ਰੀਤ ਜੱਸੀ ਹੈਡ ਕਾਂਸਟੇਬਲ ਪਨੀਤ ਤੇ ਹੈਡ ਕਾਂਸਟੇਬਲ ਵਿਕਾਸ ਮੈਤਾ ਇਹਨਾਂ ਦੀ ਟੀਮ ਨੇ ਕੱਲ ਸੱਲਾ ਰੋਡ ਤੇ ਨਾਕਾ ਲਾਇਆ ਹੋਇਆ ਸੀਗਾ ਔਰ ਉਸੇ ਦੌਰਾਨ ਇੱਕ ਨੋਵਾ ਗੱਡੀ ਆਈ ਜਿਹਨੂੰ ਰੋਕ ਕੇ ਟੋਕਨ ਦੀ ਕੋਸ਼ਿਸ਼ ਕੀਤੀ ਤੇ ਉਹਨੇ ਉਹ ਉਨੇ ਪਿਛੇ ਬੈਕ ਜਾਣ ਦੀ ਕੋਸ਼ਿਸ਼ ਕੀਤੀ ਭਜਾਉਣ ਦੀ ਕੋਸ਼ਿਸ਼ ਕੀਤੀ ਔਰ ਉਹਨੂੰ ਪੁਲਿਸ ਪਾਰਟੀ ਦੇ ਨਾਲ ਅ ਜਬਰੀ ਰੋਕਿਆ ਗਿਆ ਰੋਕ ਕੇ ਜਦੋਂ ਉਹਦੀ ਤਲਾਸ਼ੀ ਲਈ ਗਈ ਤੇ ਸਾਡੀ ਟੀਮ ਨੂੰ ਬਹੁਤ ਵੱਡੀ ਸਫਲਤਾ ਪ੍ਰਾਪਤ ਹੋਈ ਜਿਹੜਾ ਕਿ ਸਰਕਾਰ ਨੇ ਮਹਿੰਮ ਚਲਾਈ ਹੋਈ ਹੈ ਯੁੱਧ ਨਸ਼ਿਆਂ ਦੇ ਵਿਰੋਧ ਮਾਂ ਜੋ ਕਿ ਸੀਐਮ ਪੰਜਾਬ ਭਗਵੰਤ ਮਾਨ ਜੀ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਤੇ ਸਾਡੇ ਐਸਐਸਪੀ ਸਾਹਿਬ ਸ਼੍ਰੀ ਸੰਦੀਪ ਮਲਕ ਜੀ ਡੀਏਜੀ ਰੇਂਜ ਅ ਸ਼੍ਰੀ ਨਵੀਨ ਸਿੰਘ ਲਾ ਜੀ ਜਨਾਂ ਦੇ ਦਿਸ਼ਾ ਨਿਰਦੇਸ਼ੇ ਏਟਵੇ ਅਸੀਂ ਇਹ ਸਾਰੀ ਸਾਡੀ ਟੀਮ ਬੜੀ ਐਕਟਿਵਲੀ ਕੰਮ ਕਰ ਰਹੀ ਸੀ ਔਰ ਉਹਦੇ ਵਿੱਚ ਇੱਕ ਸਾਡਾ ਇਥੋਂ ਲੋਕਲ ਬੰਦਾ ਜਿਹਦੇ ਤੇ ਸਾਨੂੰ ਕਾਫੀ ਦੇਰ ਤੋਂ ਉਲਧੀਆਂ ਔਰ ਜੜੀਆਂ ਗਤੀਵਿਧੀਆਂ ਕੋਈ ਸ਼ੱਕੀ ਵੀ ਲੱਗ ਰਹੀਆਂ ਸੀ ਕਿਆਂ ਔਰ ਅਸੀਂ ਉਹਨੂੰ ਫਾਲੋ ਵੀ ਕਰ ਰਹੇ ਸੀਗੇ ਔਰ ਉਸੇ ਉਹਨੂੰ ਅਸੀਂ ਫਾਲੋ ਕਰਦੇ ਹੋਏ ਜਦੋਂ ਇਹਦੀ ਐਕਟੀਵਿਟੀ ਅਸੀਂ ਦੇਖੀ ਕਿ ਇਹ ਅਮਰਸਰ ਵਾਲੀ ਸਾਈਡ ਤੇ ਔਰ ਫਿਰ ਉਥੋਂ ਇਹ ਪਿੰਡਾਂ ਦੇ ਵਿੱਚੋਂ ਹੁੰਦਾ ਹੋਇਆ ਆਇਆ ਤੇ ਸਾਡੀ ਪੁਲਿਸ ਪਾਰਟੀ ਦੇ ਮਸ਼ਤੇਦੀ ਦੇ ਨਾਲ ਇਹਨੂੰ ਰੋਕ ਕੇ ਇਹਨਾਂ ਦੇ ਕੋਲੋਂ ਪਾਕਿਸਤਾਨ ਤੋਂ ਮੰਗਵਾਈ ਹੋਈ ਥਰੂ ਡਰੋਨ ਪਾਕਿਸਤਾਨ ਤੋਂ ਜਿਹਦੇ ਵਿੱਚ ਇਹਦੇ ਪੈਕ ਦੇ ਵਿੱਚ ਬਕਾਇਦਾ ਉਰਦੂ ਦੇ ਜਿਹੜੇ ਲਫ਼ਜ਼ ਦੇ ਨਾਲ ਮੋਹਰਾ ਨਾਲ ਉਹਦੀਆਂ ਪ੍ਰੋਪਰਲੀ ਜਿਹੜੀ ਫੈਕਟਰੀਆਂ ਆਈ ਆਈ ਥਿੰਕ ਕੋਈ ਨਾਲ ਲੱਗੀਆਂ ਹੋਈਆਂ ਆ ਦੇਖੀਆਂ ਸੀਗੀਆਂ ਸਾਨੂੰ ਉਰਦੂ ਜ਼ਿਆਦਾ ਪੜ੍ਹਨਾ ਨਹੀਂ ਆਉਂਦਾ ਪਰ ਅਸੀਂ ਉਹਨੂੰ ਵੀ ਕਬਜ਼ੇ ਦੇ ਵਿੱਚ ਲਿਆ ਆ ਇਦੇ ਵਿੱਚ ਸਾਨੂੰ 1 ਕਿਲੋ 100 ਗ੍ਰਾਮ ਜਿਹੜੀ ਹੈ ਰੋਣਿਆ ਸਾਨੂੰ ਪ੍ਰਾਪਤ ਹੋਈ ਹੈ ਔਰ ਇਹਦੇ ਵਿੱਚ ਅਸੀਂ ਤਿੰਨ ਬੰਦਿਆਂ ਨੂੰ ਰਾਉਂਡ ਆਪ ਕੀਤਾ ਇੱਕ ਲੋਕਲ ਟਾਂਡੇ ਦਾ ਬੰਦਾ ਜਿਹਦਾ ਨਾਮ ਹੈਗਾ ਜੀ ਜਸ਼ਨ ਦੀਪ ਸਿੰਘ ਉਰਫ ਜਸ਼ਨ ਪੁੱਤਰ ਮਨਮੋਹਨ ਸਿੰਘ ਵਾਸੀ ਕੋੜਲੀ ਜੰਡ ਥਾਣਾ ਟਾਂਡਾ ਇੱਕ ਬਲਵਿੰਦਰ ਸਿੰਘ ਉਰਫ ਵੱਡਾ ਪੁੱਤਰ ਗੁਰਚੰਦ ਸਿੰਘ ਵਾਸੀ ਪਿੰਡ ਗੜਾਣਾ ਥਾਣਾ ਸੁਹਾਣਾ ਜ਼ਿਲ੍ਹਾ ਮਹਾਲੀ ਔਰ ਇੱਕ ਬੰਦਾ ਹੈਗਾ ਜੀ ਬਲਬੀਰ ਖਾਨ ਪੁੱਤਰ हलीम खान वासी ਪਿੰਡ ਗਡਾਣਾ ਥਾਣਾ ਸੁਹਾਣਾ ਜ਼ਿਲ੍ਹਾ ਮਹਾੜੀ ਜਿੰਨਾਂ ਦੇ ਕੋਲੋਂ ਅਸੀਂ ਇਹ ਸਾਰੀ ਰਿਕਵਰੀ ਕੀਤੀ ਆ ਜੀ ਇੱਕ ਇਹਨਾਂ ਦੇ ਕੋਲ ਨੋਵਾ ਗੱਡੀ ਆ ਨੋਵਾ ਗੱਡੀ ਵੀ ਸਾਡੇ ਕਬਜ਼ੇ ਵਿੱਚ ਆ ਔਰ ਇਹ ਸੈਰੋਨ ਵੀ ਸਾਡੇ ਕਬਜ਼ੇ ਵਿੱਚ ਆ ਔਰ ਇਹ ਸਾਨੂੰ ਸਾਡੀ ਟੀਮ ਦੀ ਜਿਹੜੀ ਟਾਂਡੇ ਦੀ ਐਸਐਚਓ ਗੁਰਿੰਦਰਜੀਤ ਨਾਗਰਾ ਦੀ ਤੇ ਨਾਲ ਇਹਨਾਂ ਦੇ ਮੁੰਡੇ ਆ ਇਹਨਾਂ ਨੇ ਬੜੀ ਵੱਡੀ ਸਫਲਤਾ ਸਾਨੂੰ ਮਿਲੀ ਹੈ ਥੈਂਕ ਯੂ ਗੁੱਡ ਬਾਏ